ਇੱਥੇ ਖਲੋ, ਇੱਥੇ ਇੱਥੇ ਇੱਥੇ। ਚੜ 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 ਜਾ। ਮੁਰਦਾਬਾਦ, ਮੁਰਦਾਬਾਦ।
ਜ਼ਿੰਮੇਵਾਰ ਡਿਪਟੀ ਹਰਕ੍ਰਿਸ਼ਨ, ਸ਼੍ਰੀ ਹਰਕ੍ਰਿਸ਼ਨ। ਆ ਵੇਖੋ, ਆ ਵੇਖੋ, ਬਿਹਾਰ ਪੰਜਾਬ ਪੁਲਿਸ ਬਣੀ ਹੈ ਬਿਹਾਰ।
ਆ ਵੇਖੋ, ਆ ਵੇਖੋ ਧੱਕਾ ਸ਼ਾਹੀ ਪੁਲਿਸ ਦੀ।
ਆਪਣਾ ਵੀਡੀਓ ਮਾਰੋ, ਮਾਰੋ ਸਾਨੂੰ।
ਭਾਜੀ, ਤੂੰ ਦੋ ਦੀ ਗੱਲ ਕਰ ਲਈ ਆ। ਆਹੋ, ਕੀ ਆ? ਨਹੀਂ ਕਰ ਲਗਾ ਫੜਦਾ ਕਿਉਂ ਗੱਲ ਫੜਦਾ ਮੇਰੀ?
ਇਹ ਥੋੜੀ ਗੱਲ ਆ ਕੋਈ ਵੀ ਤੁਸੀਂ ਧੱਕੇ ਨਾਲ ਪੈਲੀ ਵਾਹੀ ਜਾਂਦੇ ਹੋ।
ਇੱਥੇ ਰੁਕ ਜਾ, ਮੁੜ ਕੇ ਆਉਣੀ ਇੱਥੇ, ਮੁੜ ਕੇ ਆਉਣਾ ਇਹਨੇ, ਕੋਈ ਨਹੀਂ, ਰੁਕ ਜਾ।
ਪਹਿਲੇ ਬੰਨੇ ਹੋ, ਪਹਿਲੇ ਬੰਨੇ, ਅੱਧੇ ਬੰਦੇ। ਉਹ ਇੱਧਰ ਆ ਪਹਿਲੇ ਬੰਨੇ, ਇੱਧਰ ਆ ਪਹਿਲੇ ਬੰਨੇ। ਉਹ
ਲੰਮੀ ਪੈ ਮਗਰ, ਮਸ਼ੀਨ ਨਹੀਂ ਜਾਣ ਦੇਣੀ ਤੂੰ, ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਾ। ਥੋੜਾ ਤੈਨੂੰ ਦੱਸ ਦੇਣਾ, ਰੋਜ਼ ਇੱਥੇ ਚਲਾਉਣੀ ਆ।
ਇੱਧਰ ਖਲੋ ਜਾਓ।
ਕਿੱਥੇ ਵੀਰਾ ਖਲੋ ਜਾ, ਸਹੀ ਚਲਾਉਣੀ ਆ। ਬੀਬੀ ਨੂੰ ਖਲੋ ਜਾਓ, ਖਲੋ ਜਾਓ, ਲੋ ਐਵੇਂ।
ਇੱਥੇ ਆਓ, ਇੱਥੇ।
ਉਹ ਦੋ ਕਿੱਲੇ ਮਾਰਦੀ ਹਾਂ।
ਆ ਮੁਲਾਜ਼ਮ ਹੀ ਜ਼ਬਰਦਸਤੀ ਕਰਨ ਡੇ ਬੀਬੀ ਨਾਲ, ਵੇਖੋ।
ਅਸੀਂ ਮਰ ਜਾਣਾ, ਅਸੀਂ ਨਹੀਂ।
ਆਹ ਨਹੀਂ ਹੱਥ ਲਾਉਂਦੇ ਤੇ।
ਸਾਰੇ ਇੱਧਰ ਆ ਜਾਓ ਯਾਰ। ਇੱਥੇ ਆ ਜਾਓ ਸਾਰੇ, ਇੱਧਰ ਆ ਜਾਓ, ਆਪਣੇ ਬੰਦੇ ਆ ਜਾਓ, ਕੋਈ ਨਹੀਂ। ਇਹਨੇ ਗੱਡੀ ਮੇਰੇ ਤੇ ਚੜ੍ਹਨ ਲੱਗਾ, ਗੱਡੀ ਕੱਲੀ ਕੱਲੀ ਵਿਖਾ ਦੇ। ਇਹਨੇ ਡਰਾਈਵਰ ਨੇ ਗੱਡੀ ਚੱਲ
ਟਾਇਰ ਗਾੜੀ ਰੋੜੇ ਪਾ ਦੋ।
ਪਿੱਛੇ ਪਿੱਛੇ ਬਜਰੀ ਕਰੋ, ਬਜਰੀ ਬਜਰੀ ਕਰੋ।
ਕੱਢ ਲਿਓ।
ਕੱਢ ਗਿਆ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਾਈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਅੱਜ ਤੜਕਸਾਰ ਲਗਭਗ ਪੰਜ ਵਜੇ ਦੇ ਕਰੀਬ ਜੋ ਆ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਦੇ ਨਾਲ ਰਲ ਕੇ ਜਿਹੜਾ ਅੱਜ ਆ ਤੁਗਲਕੀ ਫਰਮਾਨਾਂ ਦੇ ਨਾਲ ਜਿਹੜਾ ਕਹਿਰ ਢਾਇਆ, ਉਹਦੇ ਵਿੱਚ ਆ ਸਾਡੇ ਯੋਧੇ ਜਿਹੜੇ ਆ ਜਿਹੜੇ ਜ਼ਖਮੀ ਨੇ ਸਖਤ ਤਰੀਕੇ ਨਾਲ, ਬਹੁਤ ਜ਼ਿਆਦਾ ਸੱਟਾਂ ਨੇ। ਆ ਲੈ ਕੇ ਹੁਣ ਅਸੀਂ ਦਵਾਈ ਵਾਸਤੇ, ਦਵਾਈ ਦਾਰੂ ਦੇ ਲਈ ਲੈ ਕੇ ਤੁਰੇ ਆ। ਬਿਲਕੁਲ ਇਹ ਨੀਤੀ ਅੱਜ ਸਪਸ਼ਟ ਹੋ ਗਈ ਆ ਕਿ ਸੂਬਾ ਸਰਕਾਰ ਜਿਹੜੀ ਆ ਉਹ ਕੇਂਦਰ ਸਰਕਾਰ ਦੀ ਵੱਡੀ ਭਾਈਵਾਲ ਆ, ਉਹਦੇ ਤੋਂ ਬਿਨਾਂ ਇਹਦਾ ਗੁਜ਼ਾਰਾ ਨਹੀਂ ਹੈਗਾ। ਔਰ ਜਿੰਨਾ ਤਸ਼ੱਦਦ ਪਿਛਲੇ ਦਿਨਾਂ 'ਚ ਜਾਂ ਅੱਜ ਜਿਹੜਾ ਆ ਉਹ ਇੱਥੇ ਪੰਜਾਬ ਦੀ ਧਰਤੀ 'ਚ ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਬਿਨਾਂ ਪੈਸੇ ਦੇਣ ਤੋਂ ਕਬਜ਼ਾ ਕਰਨ ਦੀ ਨੀਤੀ ਨਾਲ ਜਦੋਂ ਆਏ ਨੇ ਤੇ ਆ ਐਡਾ ਵੱਡਾ ਕਹਿਰ ਜਿਹੜਾ ਇੱਥੇ ਢਾਇਆ, ਬੱਚੀਆਂ, ਬੀਬੀਆਂ, ਬੱਚੇ ਤੇ ਸਾਡੇ ਵਲੰਟੀਅਰ ਸਾਹਿਬਾਨ ਸਾਰੇ ਲਗਭਗ ਵੱਡੀ ਪੱਧਰ ਦੇ ਵਿੱਚ ਜਿਹੜੇ ਨੇ ਉਹ ਜ਼ਖਮੀ ਨੇ ਤੇ ਬਹੁਤ ਜ਼ਿਆਦਾ ਅੱਤ ਦਰਜੇ ਦੀ ਜਿਹੜੀ ਕੁੱਟ ਮਾਰ ਆ ਜਿਹੜੀ ਉਹ ਅੱਜ ਇੱਥੇ ਪਿੰਡ ਭਰਥ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੀਤੀ ਗਈ ਆ।